ਇੱਕ ਕਿਤਾਬ ਦੇ ਹਵਾਲੇ ਨਾਲ ਬੜੀ ਵੱਖਰੀ ਜਿਹੀ ਖਬਰ ਚਰਚਾ 'ਚ ਹੈ ਜੀ। ਕਹਿੰਦੇ ਵੀ ਵਾਜਪਾਈ ਸਾਹਿਬ ਨੂੰ ਸੁਨੇਹਾ ਲਾਇਆ ਗਿਆ ਕਿ ਤੁਸੀਂ ਜੀ ਹੁਣ ਪ੍ਰਧਾਨ ਮੰਤਰੀ ਦਾ ਅਹੁਦਾ ਛੱਡ ਕੇ ਨਾ ਰਾਸ਼ਟਰਪਤੀ ਬਣ ਜਾਓ, ਤੇ ਪ੍ਰਧਾਨ ਮੰਤਰੀ ਤਾਂ ਕਹਿੰਦੇ ਜੀ ਲਾਲ ਕ੍ਰਿਸ਼ਨ ਅਡਵਾਨੀ ਬਣਨਗੇ। ਕਹਿੰਦੇ ਵਾਜਪਾਈ ਜੀ ਨੇ ਮੁੱਢੋਂ ਰੱਦ ਕਰਤਾ ਨਾ, ਤੇ ਵਾਜਪਾਈ ਜੀ ਨੇ APJ Abdul Kalam ਨੂੰ ਚੁਣਿਆ, ਤੇ ਚੁਣਿਆ ਵੀ ਵਿਰੋਧੀ ਦਲਾਂ ਨਾਲ ਬੈਠਕ ਕਰਕੇ ਸਰਬਸੰਮਤੀ ਨਾਲ। ਹੁਣ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਉਸ ਸਮੇਂ ਫੈਸਲਾ ਲੈਣ ਦੀ ਪ੍ਰਕਿਰਿਆ ਔਰ ਮਿਲ ਕੇ ਚੱਲਣ ਦੀ ਪ੍ਰਕਿਰਿਆ ਬਰਕਰਾਰ ਸੀ, ਵਾਜਪਾਈ ਤੋਂ ਲੈ ਕੇ ਮਨਮੋਹਨ ਸਿੰਘ ਦੀ ਸਰਕਾਰ ਤੱਕ। ਬਿਲਕੁਲ ਜੀ, ਮੇਰੇ ਕੋਲ ਕੁਝ ਰਿਪੋਰਟ ਹੈ ਜੀ ਜਿਹੜੀ ਇਹ ਦਮ ਭਰਦੀ ਹੈ ਕਿ ਭਾਰਤ ਦੇ 11ਵੇਂ ਰਾਸ਼ਟਰਪਤੀ ਦੇ ਲਈ ਭਾਜਪਾ ਨੇ ਸਾਲ 2002 ਦੇ ਵਿੱਚ APJ Abdul Kalam ਤੋਂ ਪਹਿਲਾਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਰਾਸ਼ਟਰਪਤੀ ਅਹੁਦਾ ਆਫਰ ਕੀਤਾ ਸੀ, ਪਰ ਪ੍ਰਧਾਨ ਮੰਤਰੀ ਵਾਜਪਾਈ ਨੇ ਇਹ ਅਹੁਦਾ ਠੁਕਰਾ ਦਿੱਤਾ ਤੇ ਇਹਦੇ ਨਾਲ ਹੀ ਫਿਰ ਲਾਲ ਕ੍ਰਿਸ਼ਨ ਅਡਵਾਨੀ ਦਾ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਵੀ ਟੁੱਟਿਆ। ਵਾਜਪਾਈ ਦੇ ਨੇੜਲੇ ਰਹੇ ਨੇ ਜੀ ਅਸ਼ੋਕ ਟੰਡਨ, ਉਹਨਾਂ ਨੇ ਆਪਣੀ ਕਿਤਾਬ ਲਿਖੀ ਹੈ ਅਟਲ ਜੀ ਦੀਆਂ ਯਾਦਾਂ, ਮਤਲਬ ਸੰਸਕਰਨ ਹੈ ਨਾ, ਉਹ ਇਹਦੇ ਵਿੱਚ ਉਹਨਾਂ ਦੇ ਵਿੱਚ ਇਹਦੇ ਵਿੱਚ ਖੁਲਾਸਾ ਕੀਤਾ ਗਿਆ। ਕਹਿੰਦੇ ਕਿ ਜਦੋਂ ਪਾਰਟੀ ਨੇ ਚਾਹਿਆ ਤੇ ਸੁਨੇਹਾ ਦਿੱਤਾ ਤੇ ਤਦ ਕਹਿੰਦੇ ਵਾਜਪਾਈ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਨਹੀਂ, ਮੈਂ ਇਸ ਪੱਧਰ ਤੇ ਉੱਤੇ ਕੋਈ ਕਦਮ ਨਹੀਂ ਚੁੱਕਾਂਗਾ, ਅਜਿਹਾ ਕੋਈ ਸਮਝੌਤਾ ਨਹੀਂ ਕਰਾਂਗਾ। ਜਦੋਂ ਕਿ ਕਹਿੰਦੇ ਕਿ ਦੋਵੇਂ ਦੋਸਤ ਵਾਂਗੂ ਵਿਚਰਦੇ ਰਹੇ, ਇੱਕ ਦੂਜੇ ਦੇ ਪੂਰਕ ਬਣ ਕੇ ਵਿਚਰਦੇ ਰਹੇ, ਇੱਕ ਦੂਜੇ ਨੂੰ ਸਮਰਥਨ ਕਰਦੇ ਰਹੇ, ਹੈ ਨਾ। ਪਰ ਇਹ ਵੀ ਕਹਿੰਦੇ ਸੱਚਾਈ ਹੈ, ਉਹਨਾਂ ਨੇ ਉਹਨਾਂ ਦੇ ਨਾਲ ਲੰਮਾ ਸਮਾਂ ਉਹਨਾਂ ਦੇ ਸਲਾਹਕਾਰ ਵਜੋਂ ਕੰਮ ਕੀਤਾ। ਸੋ ਟੰਡਨ ਹੋਰੀਂ ਵਾਜਪਾਈ ਉਹਨਾਂ ਦੇ ਨਾਲ ਜੁੜੇ ਰਹੇ ਕਾਫੀ ਸਮਾਂ ਅਧਿਕਾਰਕ ਤੌਰ ਤੇ, ਇਸ ਲਈ ਨੇੜੇ ਤੋਂ ਇਹ ਖਬਰ ਉਹਨਾਂ ਦੀ ਕਿਤਾਬ ਦੇ ਵੱਲ, ਹੋਰ ਕਈ ਤੱਥ ਸੱਚ ਨੇ ਇਸ ਕਿਤਾਬ ਦੇ ਵਿੱਚ, ਪਰ ਇਹ ਵੀ ਇੱਕ ਨਵਾਂ ਰਾਜ਼ ਖੁੱਲ੍ਹਿਆ ਕਿ ਉਹਨਾਂ ਨੇ APJ Abdul Kalam ਜਦੋਂ ਚੁਣਿਆ ਸੀ ਤਦ ਮਨਮੋਹਨ ਸਿੰਘ ਜਾਂ ਸੋਨੀਆ ਗਾਂਧੀ ਜਾਂ ਹੋਰ ਮਤਲਬ ਕੁਝ ਲੀਡਰਾਂ ਨੂੰ ਬੁਲਾਇਆ ਸੀ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਸੀ, ਉਹਨਾਂ ਮੂਹਰੇ ਖੁਦ APJ Abdul Kalam ਦਾ ਨਾਮ ਰੱਖਿਆ ਸੀ। ਸੋ ਇਹਦਾ ਮਤਲਬ ਉਸ ਸਮੇਂ ਕੁਝ ਸੁਖਾਵਾਂਪਣ ਸੀ, ਪਰ ਹੁਣ ਤਣਾਅ ਵੀ ਵੱਧ ਗਿਆ ਤੇ ਹੁਣ ਫੈਸਲਾ ਵੀ ਇੱਕ ਪਾਸੜ ਆਉਣ ਲੱਗਿਆ, ਤੇ ਇਸ ਲਈ ਇਹ ਖਬਰ ਕੁਝ ਮੇਰੇ ਨੁਕਤੇ ਤੋਂ ਆਈ ਤੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਬਹੁਤ ਬਹੁਤ ਸ਼ੁਕਰੀਆ।